Instagram ਤੇ ਆਹ ਵਾਲਾ ਬੁੜਾ ਟ੍ਰੈਂਡਿੰਗ ਨੰਬਰ 1 ਤੇ ਤੁਰਿਆ ਫਿਰਦਾ, ਪਤਾ ਕਿਹੜੀ ਗੱਲ? ਨਹੀਂ, ਮੈਨੂੰ ਪਤਾ ਤੁਹਾਨੂੰ ਨਹੀਂ ਪਤਾ ਹੋਣਾ, ਕਿਉਂਕਿ ਇਸ ਬੁੜੇ ਦੇ ਪੈਰ ਥੱਲੇ ਆ ਗਿਆ ਬਟੇਰਾ ਤੇ ਬਟੇਰੇ ਦੀ ਇਹਨੇ ਜੋ ਰਗੜ ਕੱਢੀ ਹੈ ਨਾ, ਰਗੜ ਰਗੜ ਕੇ, ਰਗੜ ਰਗੜ ਕੇ ਹੱਥ ਦੀ ਤਲੀ ਉੱਤੇ ਧਰ ਕੇ ਜਰਦੇ ਵਾਂਗੂ ਰਗੜਤਾ ਫੜ ਕੇ। ਇਸ ਬੁੜੇ ਨੇ ਇਸ ਦੁਨੀਆ ਤੇ ਰਿਕਾਰਡ ਬੰਨਤਾ 11 ਮਿੰਟ 40 ਸੈਕਿੰਡ ਦਾ। ਜੇਕਰ ਤੁਹਾਨੂੰ ਇਹਦੇ ਬਾਰੇ ਨਹੀਂ ਪਤਾ ਤਾਂ ਤੁਸੀਂ ਗੂਗਲ ਕਰ ਸਕਦੇ ਹੋ, ਤੁਹਾਨੂੰ ਕੱਲੀ ਕੱਲੀ ਡਿਟੇਲ ਦੇ ਵਿੱਚ ਚੀਜ਼ ਦੱਸ ਦੂਗਾ। ਇੱਕ ਗੱਲ ਤਾਂ ਹੈ ਯਾਰ, ਬੁੜਾ ਸਿਵਿਆਂ ਨੂੰ ਜਾਂਦਾ ਜਾਂਦਾ ਸਵਰਗਾਂ 'ਚ ਜਾ ਵੜਿਆ ਭੈਣ ਚੋ। ਇਹ ਤਾਂ ਸੋਚਦਾ ਹੋਊਗਾ ਭੈਣ ਚੋ ਮੋਂਗਲਾ ਫਿਰਨ ਲਈ ਇੱਕ ਨਿੱਕੀ ਜੀ ਮੋਂਗਲੀ ਮਿਲ ਗਈ ਭੈਣ ਚੋ ਗੋਰੀ ਚਿੱਟੀ। ਇੱਧਰ ਕਹਿੰਦੇ ਭੈਣ ਚੋ ਸੁੱਖ ਰਤੀਏ ਨੇ ਕਿਸੇ ਕੁੜੀ ਦਾ ਕਤਲ ਕਰਤਾ। ਚਲੋ ਚੰਗੀ ਗੱਲ ਹੈ, ਕੋਈ 10 ਸਾਲ ਜੇਲ੍ਹ ਚ ਲਾਇਆ ਹੋਊਗਾ। ਭੈਣ ਚੋ ਇੰਸਟਾਗ੍ਰਾਮ ਤੇ ਗੰਦ ਪਾਇਆ ਸੀ ਇਹਨੇ।
ਬਾਤ ਤਾਂ ਸਹੀ ਹੈ।
ਅੱਜ ਆਪਾਂ ਗੱਲ ਕਰਾਂਗੇ ਨੂਰ ਦੀ ਮੰਮੀ ਬਾਰੇ। ਤੁਸੀਂ ਇਹਨੂੰ ਜਾਣਦੇ ਹੋਵੋਗੇ, ਜੇਕਰ ਤੁਸੀਂ ਨਹੀਂ ਜਾਣਦੇ ਤਾਂ ਕੋਈ ਗੱਲ ਨਹੀਂ, ਆਪਾਂ ਜਾਣਕਾਰੀ ਵਧਾ ਦਿੰਨੇ ਆ।
Good morning guys.
ਉਮੀਦ ਕਰਦਾ ਕਿ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਐਂਡ ਫੁੱਲ ਨਜ਼ਾਰਿਆਂ 'ਚ ਹੋਵੋਗੇ। ਸਾਰਿਆਂ ਨਾਲੋਂ ਪਹਿਲਾਂ ਗੱਲ ਕਰ ਲੈਂਦੇ ਆ ਨੂਰ ਦੀ ਮੰਮੀ ਬਾਰੇ। ਆਜੋ ਚੈੱਕ ਕਰੀਏ ਕੀ ਕਹਿੰਦੀ ਹੈ। ਓਏ ਆ ਹੈ ਨਹੀਂ ਸੀ ਨੂਰ ਦੀ ਮੰਮੀ, ਖੜ ਜੋ ਕਰਾਂ ਦਿਖਾਉਣਾ ਹੈ।
ਹਾਂਜੀ, ਮੈਂ ਖੜੀ ਆ ਤੂੜੀ ਵਾਲੇ 'ਚ।
ਤੂੜੀ ਵਾਲੇ 'ਚ ਖੜੀ ਭੈਣੀ ਹੁੰਨੀ ਆ, ਊਂ ਤਾਂ ਨਹੀਂ ਕਿਤੇ ਭੈਣ ਚੋ ਬਾਬੇ ਸਰਸੇ ਵਾਲੇ ਕੋਲੋਂ ਤੇਲ ਲਵਾਉਣ ਆਈ?
ਨਹੀਂ।
ਕਿਉਂਕਿ ਨੂਰ ਦੇ ਆਈ ਪੋਟੀ ਤੇ ਨੂਰ ਕਿਸੇ ਸਾਹਮਣੇ ਪੋਟੀ ਨਹੀਂ ਕਰਦਾ।
ਅੱਛਾ, ਨੂਰ ਦੇ ਆਈ ਪੋਟੀ ਤੇ ਨੂਰ ਸਾਰਿਆਂ ਦੇ ਸਾਹਮਣੇ ਪੋਟੀ ਨਹੀਂ ਕਰਦਾ। ਤੇ ਅਸੀਂ ਕਦੋਂ ਕਿਹਾ ਤੂੰ ਸਾਰਿਆਂ ਦੇ ਸਾਹਮਣੇ ਕਰਾ, ਤੂੰ ਉਹਨੂੰ ਖੂਹੀ 'ਚ ਲੈ ਜਾ। ਨਾ ਨਾ ਨਾ, ਖੂਹੀ 'ਚ ਕਿਉਂ ਲੈ ਜੇ? ਕਿਉਂਕਿ ਫਿਰ ਤੂੜੀ ਵਾਲੇ 'ਚ ਨੇ ਆਪਦੇ ਤੇਲ ਲਵਾਉਣਾ ਸੀ ਨਾ, ਨੂਰ ਦਾ ਤਾਂ ਬਹਾਨਾ ਹੈ ਭੈਣ ਚੋ।
ਕੱਲ ਨੂੰ ਤੂੜੀ ਸਾਡੇ ਆ ਜਾਊਗੀ ਤੇ ਪਰਸੋਂ ਕਣਕ ਆਊਗੀ ਸਾਡੇ।
ਓਹੋ, ਇੱਥੇ ਤਾਂ ਭੈਣ ਚੋ ਪਤਾ ਲੱਗਦਾ ਕਿ ਪੰਜਾਬ ਦੇ ਵਿੱਚ ਕੂਸੀਆਂ ਦੀ ਕਮੀ ਹੈ ਨਹੀਂਗੀ, ਕਿਉਂਕਿ ਭੈਣ ਚੋ ਇਹੋ ਜਿਹੀ ਕਿਹੜੀ ਮਸ਼ੀਨ ਆ ਗਈ ਜਿਹੜੀ ਪਹਿਲਾਂ ਤੂੜੀ ਬਣਾਉਂਦੀ ਹੈ ਫਿਰ ਕਣਕ ਬਣਾਉਂਦੀ ਹੈ। ਪਰ ਬਾਈ ਇਹ ਨੂਰ ਦੀ ਮੰਮੀ ਹੈ, ਕੁਛ ਵੀ ਬਣਾ ਸਕਦੀ ਹੈ। ਜਦੋਂ ਤੂੜੀ ਵਾਲੇ ਨੂੰ ਖੂਹੀ ਬਣਾ ਸਕਦੀ ਹੈ, ਫਿਰ ਇਹ ਕੁਛ ਵੀ ਬਣਾ ਸਕਦੀ ਹੈ। ਕਣਕ ਕੀ ਵੱਡੀ ਗੱਲ ਹੈ ਇਹਦੇ ਅੱਗੇ। ਨੂਰ ਦੀ ਮੰਮੀ ਫੜੀ ਗਈ ਮੋਟਰ ਥੱਲੇ ਨਹਾਉਂਦੀ। ਮੇਰੇ ਹਿਸਾਬ ਨਾਲ ਉਹ ਬੰਦਾ ਜਮਾ ਕੂਸਾ ਘੱਟਾ ਹੈ ਜਿਹੜਾ ਬੰਦਾ ਆਪਦੀ ਜਨਾਨੀ ਦਿਖਾ ਕੇ ਪੈਸੇ ਵੱਟਦਾ ਹੈ।
ਬਾਤ ਤਾਂ ਸਹੀ ਹੈ।
ਨੂਰ ਅੰਦਰ ਬੈਠਾ ਤੈਨੂੰ ਦੇਖਦੀ ਆ ਜੂਗਾ।
ਨਹਾਉਣ ਦਾ ਮਜ਼ਾ ਹੀ ਕੁਝ ਹੋਰ ਆ।
ਸਿਰ ਤੇ ਪਾਲਾ, ਕੁਛ ਨਹੀਂ ਹੁੰਦਾ।
ਨਾ ਨੂਰ
ਮੰਗਲਵਾਰ?
ਨਹੀਂ, ਕੱਲ ਤੋਂ ਹੈ।
ਕਿੰਨੇ ਦਿਨਾਂ ਤੋਂ ਨਹੀਂ ਪਾਲਾ?
ਮੁੜ ਕੇ ਟਾਈਮ ਲੱਗੂ ਨਾ ਆਉਣ ਲੱਗੇ।
ਕੁਛ ਨਹੀਂ ਹੁੰਦਾ।
ਹੈਂ?
ਯਾਰ ਇਹਨਾਂ ਦੀ ਵੀਡੀਓ ਇਹਨਾਂ ਦੇ ਰਿਸ਼ਤੇਦਾਰ ਦੇਖਦੇ ਹੋਣੇ ਤੇ ਕੀ ਕਹਿੰਦੇ ਹੋਣੇ ਆ ਭੈਣ ਚੋਦਾਂ ਦੇ। ਲੋਕ ਆਪਣੀ ਇੱਜ਼ਤ ਭੈਣ ਚੋ ਲੁਕੋ ਕੇ ਰੱਖਣਗੇ ਤੇ ਇਹ ਮੇਰੇ ਸਾਲੇ ਇੰਸਟਾਗ੍ਰਾਮ ਰੀਲਾਂ ਤੇ ਸ਼ਰੇਆਮ ਦਿਖਾਈ ਜਾਂਦੇ ਆ। ਤਾਈਆਂ ਤਾਂ ਇਹੋ ਜਿਹੀਆਂ ਨੂੰ ਕਿਹਾ ਜਾਂਦਾ ਕੂਸੇ ਕੂਸੀਆਂ। ਭੈਣ ਚੋ ਚਾਚਾ ਚੁੰਮੀਆਂ ਚਾਮੀਆਂ ਇਹਦੀਆਂ ਲਈ ਜਾਂਦਾ, ਸੰਦ ਮੇਰਾ ਖੜਾ ਹੋਈ ਜਾਂਦਾ।
ਇਹਨੂੰ ਬਾਹਰ ਕਿਸੇ ਨੇ ਕਿਹਾ ਕਿ ਤੇਰੇ ਘਰਦਿਆਂ ਨੇ ਨਾ ਤੈਨੂੰ ਗੋਦ ਲਿਆ ਹੋਇਆ। ਭਾਈ ਗੁੱਸੇ ਦੇ ਵਿੱਚ ਘਰ ਜਾ ਕੇ ਕਹਿੰਦਾ, ਅੰਮੀ ਮੈਨੂੰ ਗੋਦ ਲਿਆ ਹੋਇਆ? ਅੱਗੇ ਇਹਦੀ ਅੰਮੀ ਕਹਿੰਦੀ, ਪੁੱਤ ਲੈ ਕੇ ਹੀ ਪਾਲਣਾ ਸੀ, ਕੋਈ ਚੰਗਾ ਨਾ ਲੈ ਲੈਂਦਾ।
ਲੋਕਾਂ ਦੇ ਚਿੱਤੜ ਵਧਣਗੇ, ਇਹਨੇ ਭੈਣ ਚੋ ਆਪਦੇ ਮੁੰਮੇ ਵਧਾ ਲਏ ਸਾਲੀ ਨੇ। ਮੁੰਮੇ ਤਾਂ ਐ ਵਧਾ ਲਏ ਮੇਰੇ ਸਾਲੀ ਦੇ ਨੇ ਜਿਵੇਂ ਸਾਡੇ ਵਾਲੇ ਫੋਰਡ ਦੀਆਂ ਲਾਈਟਾਂ ਹੁੰਦੀਆਂ।
ਕਈ ਬੰਦੇ ਇੰਨੇ ਕੁ ਘੂਸੇ ਹੁੰਦੇ ਆ, ਇੰਨੇ ਕੁ ਘੂਸੇ ਹੁੰਦੇ ਆ, ਉਹਨਾਂ ਨੂੰ ਆਦਤ ਹੁੰਦੀ ਆ ਆਪਦੀ ਭੈਣ ਦੀ ਘੂਸੀ ਭੋਰਨ ਦੀ। ਉਹਨਾਂ ਦੇ ਵਿੱਚ ਇੱਕ ਆ ਵੀ ਆਉਂਦਾ, ਇਹਦੀ ਸੁਣੋ ਗੱਲ, ਫਿਰ ਕਰਦੇ ਇਹਨਾਂ ਗੱਲਬਾਤ।
ਮਿੱਤਰੋ, ਜੇ ਤੁਸੀਂ ਕੋਈ ਕੁੜੀ ਸੈੱਟ ਕਰਨੀ ਆ ਤਾਂ ਤੁਹਾਨੂੰ ਸਾਰਿਆਂ ਨਾਲੋਂ ਵਧੀਆ ਤਰੀਕਾ ਦੱਸਦਾ। ਸਾਰਿਆਂ ਨਾਲੋਂ ਪਹਿਲਾਂ ਕੁੜੀ ਨੂੰ ਕਰਨਾ ਤੁਸੀਂ ਮੈਸੇਜ, ਠੀਕ ਹੈ? ਮੈਸੇਜ ਕਰਕੇ ਉਹਨਾਂ ਕੋਲ ਮੈਨੂੰ ਤੇਰੇ ਬਾਰੇ ਗੱਲ ਪਤਾ ਲੱਗੀ ਆ।
ਆਹ ਦੇਖ ਲਓ, ਬੰਨ ਕੇ ਸਿਰ ਤੇ ਪੱਗ ਤੇ ਗੱਲਾਂ ਕਰਦਾ ਕੂਸਿਆਂ ਵਾਲੀਆਂ। ਇੱਥੇ ਤਾਂ ਪਤਾ ਲੱਗਦਾ ਕੂਸੇ ਕੱਟਿਆ। ਜਿਹੜੇ ਤਰੀਕੇ ਤੂੰ ਦੱਸੀ ਇਹਨਾਂ ਨੇ, ਇਹੀ ਤਰੀਕਾ ਕਿਤੇ ਤੇਰੀ ਭੈਣ ਤੇ ਨਾ ਵਰਤਿਆ ਜਾਵੇ।
बात तो सही है।
आपकी गर्लफ्रेंड है या नहीं? आय हाय हाय, ये सुंदर चेहरा देखकर आपको क्या लगता है, होगी या नहीं होगी?
नहीं।
ਗਰਲਫ੍ਰੈਂਡ, ਗਰਲਫ੍ਰੈਂਡ, ਤੇਰਾ ਮੂੰਹ ਦੇਖ ਕੇ ਤਾਂ ਐਂ ਜੇ ਲੱਗਦਾ ਜਿਵੇਂ ਕੋਈ ਨਾ ਕੋਈ ਤੇਰੇ ਨਾਲ ਜ਼ਰੂਰ ਟੈਂਪੂ ਸੈੱਟ ਹੈ। ਹਾਂ, ਨਹੀਂ ਨਹੀਂ ਨਹੀਂ, ਗਰਲਫ੍ਰੈਂਡ ਤਾਂ ਨਹੀਂ ਹੈ ਤੇਰੀ।
ਅਮਰੀਕਾ, ਕੈਨੇਡਾ ਜਿੱਥੇ ਮਰਜ਼ੀ ਹੋਵੇ, ਕਿਸੇ ਲੜਕੀ ਦੇ ਦੁੱਧ ਨਹੀਂ ਉਤਰਦਾ, ਧਾਰਾ ਮਾਰਨ ਲੱਗ ਨੂੰ ਇੱਥੇ ਜਿੱਥੇ ਮਰਜ਼ੀ ਬੈਠੀ ਹੋਵੇ।
ਬਾਬਾ ਜੀ, ਹੋਰ ਤਾਂ ਸਾਰਿਆਂ ਨੂੰ ਦੁੱਧ ਦਾ ਉਤਰਦਾ, ਬਸ ਕੱਲੀ ਇੱਕ ਨੂਰ ਦੀ ਮੰਮੀ ਦੇ ਦੁੱਧ ਨਹੀਂ ਉਤਰਦਾ, ਉਹਦੇ ਖਾਤਰ ਕੋਈ ਦਵਾਈ ਦਿਓ ਦੇਸੀ।
ਕੁੱਟ ਕੇ ਨੱਪ, ਕੁੱਟ ਕੇ, ਇੰਜ ਨੀ ਕੁਛ ਬਣਨਾ ਤੇਰਾ, ਕੁੱਟ ਕੇ ਨੱਪ, ਕੁੱਟ ਕੇ।
ਲੈ, ਜੇ ਤੋਂ ਨਹੀਂ ਨੱਪੇ ਜਾਂਦੇ ਤਾਂ ਤੂੰ ਮੇਰੇ ਕੋਲੇ ਆ ਜਾ, ਮੈਂ ਉਹਨਾਂ ਨੂੰ ਕੁੱਟ-ਕੁੱਟ ਕੇ ਨੱਪ ਨੱਪ ਕੇ ਐਂ ਕਰ ਦੂੰਗਾ ਜੰਮੂ ਕਸ਼ਮੀਰ ਦੇ ਲੋਗੜ ਵਾਂਗੂ ਪੋਲੇ ਪੋਲੇ। ਮੈਨੂੰ ਲੱਗਦਾ ਮੁੰਡਾ ਹੱਡ ਤੋੜ ਮਿਹਨਤ ਤਾਂ ਕਰਦਾ, ਜਿਹੜੇ ਹਿਸਾਬ ਨਾਲ ਇਹਦੇ ਮੁੰਮੇ ਵਧੀ ਜਾਂਦੇ। ਕੋਈ ਗੱਲ ਨਹੀਂ ਸ਼ੇਰਾ, ਥੋੜੀ ਜਿਹੀ ਹੋਰ ਮਿਹਨਤ ਕਰ, ਥੋੜੇ ਜਿਹੇ ਹੋਰ ਵਧਾ, ਫਿਰ ਜ਼ਿਆਦਾ ਵਿਊ ਆਉਣਗੇ।
ਵੇ ਤੂੰ ਅੱਡੀਆਂ ਨੂੰ ਨਹੀਂ ਜਾਣਦਾ।
ਅੱਛਾ।
ਅੱਗ ਦੀ ਮਣੀਆਂ ਨੂੰ ਨਹੀਂ ਜਾਣਦਾ।
ਠੀਕ ਹੈ।
ਵੱਡਿਆ ਮਜਾਜਣਿਆ, ਲੱਗਦਾ ਤੂੰ ਟੂ ਟੂ ਪਾਪਾ ਦੀ ਪਰੀਆਂ ਨੂੰ ਨਹੀਂ ਜਾਣਦਾ। ਹਾਂਜੀ, ਚੱਕੋ ਫਿਰ ਪਰੌਂਠਾ।
ਪੈਸਾ ਬਰਬਾਦ ਬਹਿਨ ਚੋ।
ਤੁਸੀਂ ਪਾਪਾ ਦੀਆਂ ਪਰੀਆਂ ਹੋ? ਨਾ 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 ਨਾ, ਪਾਪਾ ਦੀਆਂ ਪਰੀਆਂ ਤਾਂ ਤੁਹਾਡੇ ਨਾਲੋਂ 100 ਗੁਣਾ ਚੰਗੀਆਂ ਹੁੰਦੀਆਂ। ਤੁਸੀਂ ਤਾਂ ਮੈਨੂੰ ਢਿੱਲੇ ਸੰਦ ਦੀ ਔਲਾਦ ਲੱਗਦੀ ਹੋ। ਇਹਨਾਂ ਦਾ ਬੁੜਾ ਵੀ ਸੋਚਦਾ ਹੋਊਗਾ ਉਹਦੇ ਰਾਤ ਨੂੰ ਮੁੱਠ ਮਾਰ ਲੈਂਦਾ, ਚੰਗਾ ਨਾ ਰਹਿੰਦਾ ਭੈਣ ਚੋ।
ਹਾਂਜੀ, ਦੇਖੋ ਕੇਲੇ।
ਫਿਰ ਚਿੱਤੜਾਂ 'ਚ ਲੈ ਲੈ ਲੇਲੇ, ਸਾਨੂੰ ਨਾ ਦਿਖਾ ਕੇਲੇ, ਅਸੀਂ ਤਾਂ ਅੰਬ ਦੇਖਣੇ ਆ, ਅੰਬ, ਉਹ ਵੀ ਬਿਨਾਂ ਹਿੜਕਾਂ ਵਾਲੇ। ਦੇਖੇ ਕਦੇ ਤੁਸੀਂ ਬਿਨਾਂ ਹਿੜਕਾਂ ਵਾਲੇ ਅੰਬ?
ਨਹੀਂ।
ਨਹੀਂ, ਫਿਰ ਮੈਂ ਕਾਹਦੇ ਖਾਤਰ, ਮੈਂ ਦਿਖਾਊਂਗਾ ਤੁਹਾਨੂੰ।
ਤੇ ਹੁਣ ਸਾਡੀ ਹੋ ਗਈ ਇੱਕ ਕੇਲਾ ਕਿਰਿਆ, ਇਹਦੇ ਪਿੱਛੇ ਹੋ ਗਈ ਲੜਾਈ।
ਨਾ ਨਾ ਨਾ, ਤੁਸੀਂ ਲੜੋ ਨਾ ਇੱਕ ਕਿਰਿਆ ਕੇਲੇ ਪਿੱਛੇ। ਇੱਕ ਕਿਰਿਆ ਕੇਲਾ ਮੇਰੇ ਕੋਲੇ ਵੀ ਹੈ, ਉਹ ਵੀ ਲੈ ਜਾਓ ਤੁਸੀਂ ਭਾਵੇਂ।
ਕਿਹੜੀ ਉਹ ਹੈ ਓਏ?
ਕੀ?
ਨਸਲ।
ਨਸਲ ਨੋ।
ਹਾਂ, ਕਾਵਾਸਾਕੀ ਆ ਹਨਾ?
ਨਾ ਇਸ।
ਨਸਲ ਤਾਂ ਇਹ ਟੈਂਪੂਆਂ ਵਾਲੀ ਹੈ, ਸੜਕਾਂ ਤੇ ਚੱਲਣ ਵਾਲੀ। ਨਾ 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 ਨਾ, ਰੀਲਾਂ ਤੇ ਚੱਲਣ ਵਾਲੀ। ਅੱਜ ਤੱਕ ਤੁਸੀਂ ਕਬੂਤਰਾਂ ਦੀ ਬਾਜੀ ਦੇਖੀ ਹੋਊਗੀ, ਕਬੂਤਰਾਂ ਦੀ ਬਾਜੀ ਉਡਾਈ ਜਾਂਦੀ ਹੈ। ਅੱਜ ਪਹਿਲੀ ਵਾਰ ਮੁਰਗਿਆਂ ਦੀ ਬਾਜੀ ਉਡਾਈ ਜਾਣੀ ਹੈ। ਮੁਰਗੇ ਤਿਆਰ ਹੈ, ਹਰੇ ਲਾਲ ਨੀਲੇ ਕਰਕੇ ਪੂਰੇ ਤਿਆਰ ਹੈ, ਰੈਡੀ ਹੈ। ਇਤਿਹਾਸ ਵਿੱਚ ਇਹੋ ਜਿਹਾ ਪਹਿਲਾ ਹੁਆ ਕਿ ਆਸਮਾਨ ਦੇ ਵਿੱਚ ਪਹਿਲੀ ਵਾਰ ਮੁਰਗਿਆਂ ਦੀ ਬਾਜੀ ਲੱਗੀ ਹੈ ਤੇ ਮੁਰਗੇ ਉੱਡਣਗੇ ਅੱਜ।
ਕਹਿੰਦੇ ਤੇਰੇ ਵਾਂਗੂ ਵੀਰੇ ਵੱਡੀ ਗੇਮ ਕਰਨੀ, ਸਾਡੀ ਜੰਗੀ ਪੱਧਰ ਤੇ ਗੁੱਡੀ ਫੇਰ ਚੜਨੀ।
ਯਾਰ ਮੈਨੂੰ ਤਾਂ ਨਾ ਕਈ ਵਾਰ ਇਹਨਾਂ ਦੀ ਵੀਡੀਓ ਦੇਖ ਕੇ ਹਾਸੀ ਆ ਜਾਂਦੀ ਹੈ। ਕਹਿੰਦੇ ਐਡੀ ਵੱਡੀ ਗੇਮ ਕਰਨੀ ਹੈ ਕਿ ਫਿਰ ਸਾਡੀ ਤੇਰੇ ਵਾਂਗੂ ਗੁੱਡੀ ਚੜਨੀ ਹੈ। ਕਿਆ ਬਾਤ ਹੈ। ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਐਡੀ ਵੱਡੀ ਤਾਂ ਤੁਸੀਂ ਗੇਮ ਕਰੀ ਬੈਠੇ ਹੋ, ਹੋਰ ਐਦੂ ਉੱਤੇ ਕੀ ਕਰਨਾ? ਕਿ ਕੋਈ ਨਵਾਂ ਪ੍ਰੋਜੈਕਟ ਤਿਆਰ ਕਰ ਰੱਖਿਆ? ਮੈਨੂੰ ਲੱਗਦਾ ਕੋਈ ਛੱਡਣਗੇ ਨਵਾਂ ਪ੍ਰੋਜੈਕਟ ਹੁਣੇ। ਬਸ ਤੁਸੀਂ ਕੰਨਾਂ 'ਚ ਹੈੱਡਫੋਨ ਲਾ ਕੇ ਤਿਆਰ ਰਹੋ, ਬਾਅਦ 'ਚ ਇਹ ਐਂ ਕਹਿੰਦੇ ਕਿ ਇਹ ਤਾਂ ਵੀਡੀਓ AI ਰਾਹੀਂ ਬਣਾਈ ਗਈ ਹੈ। ਤੇ ਐਤਕੀਂ ਸਾਲਿਆਂ ਨੂੰ ਮੁੱਕਰ ਨਹੀਂ ਦੇਣਾ, ਭਾਵੇਂ ਕੁਛ ਮਰਜ਼ੀ ਹੋ ਜੇ। ਆ ਵੀਰਾਂ ਦਾ ਵੀ ਕੰਮ ਔਖਾ ਹੀ ਹੈ। ਲੋਕ ਭੈਣ ਚੋ ਕੋਈ ਨਵੀਂ ਤੋਂ ਨਵੀਂ ਚੀਜ਼ ਆਪਦੇ ਕੋਲੇ ਰੱਖਣਗੇ, ਭੈਣ ਚੋ ਟੈਂਪੂ ਰੱਖੀ ਬੈਠੇ ਆ।
ਸੋ ਗਾਇਜ਼, ਆਤੰਕਵਾਦੀ।
ਇਹਨਾਂ ਦੀ ਲੀਕ ਵੀਡੀਓ ਹੋਣ ਦਾ ਮੁੱਦਾ ਕੀ ਹੈ, ਆਜੋ ਚੈੱਕ ਕਰੀਏ।
ਹਾਂ, ਏਦਾਂ ਵੀਡੀਓ ਬਣਾ।
ਠੀਕ ਆ ਹੁਣ।
ਆ ਚੁੰਨੀ ਲੈ ਕੇ ਸਿਰ ਤੇ ਕਰੂਗਾ ਪ੍ਰਮੋਸ਼ਨ, ਬਸ ਤੁਸੀਂ ਦੇਖੀ ਚੱਲਿਓ ਕੀ ਕੀ ਬੋਲਦਾ ਹੈ।
ਆਏ ਹਾਏ ਹਾਏ, ਚੁੰਨੀ ਹੈ ਕੀ ਇਹ? ਸਲਵਾਰ ਤਾਂ ਨਹੀਂ ਪਾ ਲਈ ਭੈਣ ਚ?
ਚੁੰਨੀ ਆ ਇਹ।
ਸੋਹਣ
ਕੱਚੇ ਤਾਂ ਨਹੀਂ ਲਪੇਟ ਲਈ?
ਨਹੀਂ ਨਹੀਂ, ਸੋਹਣੀ ਲੱਗਦੀ। ਦੇਖ ਵਾਲਿਆ, ਤੇਰੇ ਘਰ ਦੇ ਵੀ ਇੱਜ਼ਤ ਕਰੂੰਗੇ। ਨਾਈਸ।
ਕਹਿਣਗੇ ਸਾਲੇ ਨੂੰ ਵਧੀਆ ਤਰੀਕਾ ਮਿਲਿਆ ਪ੍ਰਮੋਸ਼ਨਸ ਕਰਨ ਦਾ।
ਹੋਰ ਵਧੀਆ ਤੋਂ ਵਧੀਆ ਲੱਭ ਨਾ, ਮੈਂ ਤਾਂ ਕਹਿੰਦਾ ਲਾਈਟਸ ਕੈਮਰਾ ਐਕਸ਼ਨ।
ਯਾਰ, ਚੁੰਨੀ ਵਾਲੀ ਵੀਡੀਓ ਮੈਂ ਨਹੀਂ ਪਾਉਣੀ।
ਹੁਣੀ ਪਾ ਭੈਣ ਚ, ਹੁਣੀ ਪਾ ਦੇ।
ਚੁੰਨੀ ਵਾਲੀ ਵੀਡੀਓ ਦੇ ਕਿੰਨੇ ਪੈਸੇ ਦਵੋਗੇ ਫਿਰ, ਇਹ ਦੱਸੋ।
ਅੱਛਾ ਜੀ।
ਕਹਿੰਦਾ ਤੁਸੀਂ ਚੁੰਨੀ ਵਾਲੀ ਵੀਡੀਓ ਤੇ ਕਿੰਨੇ ਪੈਸੇ ਦੇਂਗਾ?
लोगों का फुद्दू बना रहा है तू।
ਤੇ ਆਓ ਚੁੰਨੀ ਵਾਲੀ ਵੀਡੀਓ ਚੈੱਕ ਕਰੀਏ ਕੀ ਕਹਿੰਦਾ ਹੈ।
ਸੋ ਗਾਇਜ਼, ਆਤੰਕਵਾਦੀ ਇਹ ਪੇਜ ਦੁਬਾਰਾ ਮੇਰੀਆਂ ਵੀਡੀਓਜ਼ ਪਾਉਣ ਲੱਗ ਗਿਆ। ਪਿੱਛੇ ਜੇ ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ, ਮੇਰਾ ਬਹੁਤ ਜ਼ਿਆਦਾ ਰੌਲਾ ਪਿਆ ਸੀਗਾ।
ਅੱਛਾ, ਠੀਕ ਹੈ।
ਇਹਨੇ ਮੇਰੀਆਂ ਵੀਡੀਓਜ਼ ਚੱਕ ਚੱਕ ਕੇ ਉਹ ਤੇ ਗਲਤ ਗੰਦਾ ਗੰਦਾ ਕੁਝ ਲਗਾ ਕੇ ਪੋਸਟ ਕੀਤੀਆਂ।
ਬਸ ਤੁਸੀਂ ਸੁਣੀ ਜਾਇਓ ਅੱਗੇ ਅੱਗੇ ਕੀ ਕਹਿੰਦਾ, ਕਰਦੇ ਆ ਫਿਰ ਇਹਨਾਂ ਹਿਸਾਬ ਕਿਤਾਬ।
ਮੇਰਾ ਬਹੁਤ ਜ਼ਿਆਦਾ ਪਰਸਨਲ, ਚਲੋ ਗਲਤੀਆਂ ਸਭ ਤੋਂ ਹੁੰਦੀਆਂ, ਮੈਥੋਂ ਗਲਤੀ ਹੋਈ, ਠੀਕ ਹੈ।
ਡੰਡਾ ਫੜਾਓ ਮੈਨੂੰ, ਡੰਡਾ ਫੜਾ ਛੇਤੀ ਭੈਣ ਚੋ, ਮੈਨੂੰ ਤੇਲ ਲਾ ਕੇ ਡੰਡਾ ਫੜਾ, ਮੈਂ ਇਹਦੀ ਪਿਛਲੀ ਮੋਗੀ ਪਾੜਾਂ।
ਨੇ ਮੇਰਾ ਬਹੁਤ ਜ਼ਿਆਦਾ ਪਰਸਨਲ ਸਨੈਪਚੈਟ ਤੇ ਜਿਹੜੀਆਂ ਮੇਰੀਆਂ ਵੀਡੀਓਜ਼ ਸੀਗੀਆਂ, ਉਹ ਹਲੇ ਵੀ ਇਹਦੇ ਕੋਲੇ ਮੇਰਾ ਡਾਟਾ ਕੁਝ ਪਿਆ ਆ। I don't know ਇਹ ਮੇਰੇ ਨਾਲ ਕਿਉਂ ਕਿਉਂ ਇਹ ਕੁਝ ਕਰ ਰਿਹਾ। ਪਹਿਲਾਂ ਸਾਡਾ ਸਾਰਾ ਕੁਝ ਖਤਮ ਹੋ ਗਿਆ ਸੀਗਾ, ਸੌਰਟ ਕਰ ਲਿਆ ਸੀਗਾ। ਮੈਂ ਇਹਨੂੰ ਕੁਝ ਪੈਸੇ ਦਿੱਤੇ ਸੀਗੇ, ਇਹਨੇ ਉਹ ਪੈਸੇ ਲੈ ਕੇ ਸਾਰਾ ਕੁਝ ਡਿਲੀਟ ਕਰਤਾ ਸੀਗਾ।
ਇਹ ਮੇਰੇ ਸਾਲੇ ਘੂਸੇ ਘੱਟੇ ਟੈਂਪੂ, ਇਹਨਾਂ ਤਾਂ ਡੰਡਾ ਚੱਕ ਲੈ ਤੇ ਚੱਤੜ ਕਰ ਲੈ ਚੌੜੇ, ਤੇ ਫਿਰ ਖਿੱਚ ਖਿੱਚ ਕੇ 2 3 4 ਮਰੇ ਧਰ ਧਰ ਕੇ ਪਿੱਛੇ ਹਟ ਕੇ।
ਤੇ ਉਦੋਂ ਬਾਅਦ ਮਤਲਬ ਲਾਈਕ ਇਹਨੇ ਮੇਰਾ ਮਤਲਬ ਮੈਨੂੰ ਕਿਹਾ ਕਿ ਮੈਂ ਤੇਰੀ ਕੋਈ ਵੀਡੀਓ ਨਹੀਂ ਪਾਉਂਗਾ, ਬਟ ਹੁਣ ਫੇਰ ਇਹ ਮੈਨੂੰ ਧਮਕੀ ਦੇ ਰਿਹਾ ਆ। ਇਹ ਮੈਨੂੰ ਕਹਿੰਦਾ ਕਿ ਮੈਨੂੰ ਮਿਲ, ਠੀਕ ਆ। I don't know ਇਹ ਬੰਦਾ ਕੀ ਕਰਨਾ ਚਾਹੁੰਦਾ ਆ। ਮੈਨੂੰ ਕਹਿੰਦਾ ਮੈਂ ਤੈਨੂੰ ਮਿਲਣਾ ਆ ਇੱਕ ਵਾਰ।
ਮੈਂ ਦੱਸਦਾ ਤੈਨੂੰ ਇਹ ਕੀ ਚਾਹੁੰਦਾ ਤੈਨੂੰ ਮਿਲ ਕੇ। ਤੈਨੂੰ ਇਹ ਮਿਲ ਕੇ ਇਹ ਚਾਹੁੰਦਾ ਕਿ ਤੇਰੇ ਮੋਂਗਲਾ ਫੇਰਨ ਨੂੰ ਆਦਾ, ਤੂੰ ਫਰਾਏਂਗਾ ਮੋਂਗਲਾ ਆਪਦੇ ਅੰਦਰ। ਇਹਨਾਂ ਨੂੰ ਸਾਲਿਆਂ ਨੂੰ ਸੰਦ ਦੀ ਕਮੀ ਹੈ ਨਹੀਂ, ਇਹਨਾਂ ਨੂੰ ਤਾਂ ਢੱਠੇ ਵਾਲੀ ਗਾਜਰ ਦੀ ਕਮੀ ਹੈ।
ਤੇਰੀ ਬੁੰਡ 'ਚ ਕਿਹੜਾ
ਐ ਕੀੜਾ ਦੇ।
ਤੇ ਇਹ ਮੈਨੂੰ ਕਹਿੰਦਾ ਮੈਂ ਤੇਰਾ ਫਿਰ ਸਾਰਾ ਕੁਝ ਡਿਲੀਟ ਕਰ ਦੂੰਗਾ ਆਪਦੇ ਫੋਨ ਚੋਂ, ਪਰ ਮੈਨੂੰ ਨਹੀਂ ਪਤਾ ਇਹ ਬੰਦਾ ਇਹ ਕੁਝ ਕਿਉਂ ਕਰ ਰਿਹਾ, ਕੌਣ ਇਹ ਤੋਂ ਕਰਵਾ ਰਿਹਾ ਆ। ਸੋ ਤੁਸੀਂ ਪਲੀਜ਼ ਸਾਰੇ ਜਣੇ ਮੈਨੂੰ ਸਪੋਰਟ ਕਰੋ। I don't know ਇਹ ਬੰਦਾ ਮੇਰੀਆਂ ਵੀਡੀਓਜ਼ ਪਾ ਕੇ ਕੀ ਪ੍ਰੂਫ ਕਰਨਾ ਚਾਹੁੰਦਾ ਆ ਜਾਂ ਮੈਨੂੰ ਇਹ ਇੰਨਾ ਤੰਗ ਕਿਉਂ ਕਰ ਰਿਹਾ ਆ। ਹੁਣ ਇਹ ਫੇਰ ਸ਼ੁਰੂ ਹੋ ਗਿਆ ਤੇ ਇਹਨੇ ਮੇਰੀਆਂ ਵੀਡੀਓਜ਼ ਫੇਰ ਪਾਉਣੀਆਂ ਸ਼ੁਰੂ।
ਤੇਰੀ ਮਾਂ ਦੀ ਲੰਡ ਤੇਰੀ ਦੀ, ਤੁਸੀਂ ਗੰਦ ਪਾ ਰੱਖਿਆ। ਨਹੀਂ ਕੁਛ ਨਹੀਂ ਹੁੰਦਾ। ਮੈਂ ਕਹਿੰਦਾ ਤੁਹਾਡੀ ਮਾਂ ਚੋਦ ਮੈਂ।
ਇਹਨਾਂ ਨੇ ਭੈਣ ਚੋਦਾਂ ਨੇ ਗੰਦ ਪਾ ਰੱਖਿਆ ਮੇਰੇ ਸਾਲਿਆਂ ਨੇ, ਘੂਸੇ ਘਟਿਆਂ ਨੇ। ਜਿੱਥੇ ਤੁਹਾਨੂੰ ਮਿਲਦੇ ਨੇ ਇਹਨਾਂ ਨਾਲ ਫੋਟੋਆਂ ਨਾ ਕਰਾਇਆ ਕਰੋ, ਇਹਨਾਂ ਨੂੰ ਥੁੱਕ ਲਾ ਕੇ ਪੇਲ ਦਿਆ ਕਰੋ। ਤੇ ਪੇਲਣਾ ਵੀ ਐਸਾ ਵੀ ਜਿਹੜੇ ਮੁੜ ਕੇ ਖੱਬੀ ਲੱਤ ਚੱਕ ਕੇ ਤੁਰਿਆ ਕਰਨ। ਕਿਆ ਮਾਲ ਆ ਯਾਰ, ਨਾਈਸ ਲੁੱਕ। ਇਹਦੇ ਲਈ ਤਾਂ ਬਣਦਾ ਨਹੀਂ ਲੱਕ ਤੇਰੇ ਪਤਲੇ ਵਾਸਤੇ ਬਣੀ ਐ ਟੌਮੀ ਦੀਆਂ ਜੀਨੀਆਂ। ਹਾਂ ਬੇ ਅਬੇ ਭੈਣ ਚੋਦਾ ਕੀ ਐ? ਆ ਤਾਂ ਭੈਣ ਦਾ ਲੰਨ ਟੈਂਪੂ ਐ ਭੈਣ ਚੋ, ਮੈਂ ਤਾਂ ਇਹਨੂੰ ਕੁੜੀ ਸਮਝੀ ਬੈਠਾ ਸੀ। ਯਾਰ ਅੱਜ ਤੁਸੀਂ ਮੈਨੂੰ ਇਹ ਚੀਜ਼ ਦੱਸੋ ਕਿ ਇਹਨਾਂ ਦਾ ਬੇੜਾ ਗਰਕ ਹੋਇਆ ਪਿਆ ਕਿ ਮੇਰੀ ਸੋਚ ਮਾੜੀ ਐ ਭੈਣ ਚੋ?
ਲਓ ਜੀ, ਪਹਿਲੂ ਲਹਿਰ ਜਿਹੜੀ ਚਲਾਈ ਸੀ ਹਰਸਿਮਰਤ ਕੌਰ ਬਾਦਲ ਜੀ ਨੇ, ਬੇਟੀ ਬਚਾਓ, ਤੇ ਹੁਣ ਭਗਵੰਤ ਮਾਨ ਜੀ ਨੂੰ ਚਲਾਉਣੀ ਪੈਣੀ ਹੈ ਕਿ ਬੇਟਾ ਬਚਾਓ, ਨਹੀਂ ਤੇ ਇਹਨਾਂ ਨੇ ਨਹੀਂ ਛੱਡਣਾ।
ਜਿਹੜੇ ਹਿਸਾਬ ਨਾਲ ਇਹਨੂੰ ਬੇਟੇ ਨੂੰ ਬੁੱਕਲ 'ਚ ਲਈ ਬੈਠੇ ਨਾ, ਉਸ ਹਿਸਾਬ ਨਾਲ ਇਹਨੂੰ ਪੇਲਿਆ ਲਾ ਹੱਥਾਂ ਨੂੰ, ਹੱਥ ਨੂੰ ਤਾਂ ਕੋਡਾ ਕਰਕੇ ਤੋਰਨ ਲਾਉਣਗੇ ਉਹਨੂੰ ਸਾਲੇ ਨੂੰ। ਹੁਣ ਬੇਟਾ ਬਚਾਉਣ ਵਾਲੀ ਲਹਿਰ ਨਹੀਂ ਚੱਲਦੀ, ਹੁਣ ਟੈਂਪੂਆਂ ਦੀ ਲਾਈਨ ਚੱਲਿਆ ਕਰੂਗੀ ਲੰਮੀ। ਕਿਸੇ ਵੀਰ ਨੇ ਬੜੀ ਸੋਹਣੀ ਲਾਈਨ ਲਿਖੀ ਹੈ ਕਿ ਕਮਜ਼ੋਰ ਦਿਲਾਂ ਵਾਲੇ ਤੇ ਜਿਨ੍ਹਾਂ ਦੀ ਦਵਾਈ ਚੱਲਦੀ ਉਹ ਵੀਡੀਓ ਤੋਂ ਦੂਰ ਰਹਿਣ। ਪਰ ਮੇਰਾ ਤਾਂ ਕੁਝ ਵੀ ਨਹੀਂ ਚੱਲਦਾ, ਮੈਂ ਤਾਂ ਦੇਖ ਸਕਦਾ। ਆ ਭੈਣ ਚੋਦ, ਹਾਏ ਓਏ, ਲੱਖ ਦੀ ਲਾਹਨਤ ਐਸੀ ਜਨਾਨੀ ਤੇ। ਇਹਨਾਂ ਲਈ ਇੱਕ ਸ਼ਾਇਰੀ ਹੋ ਜਾਏ।
ਇਰਸ਼ਾਦ ਇਰਸ਼ਾਦ।
ਕਿਹੜੇ ਸ਼ਬਦਾਂ ਨਾਲ ਮੈਂ ਤੇਰੀ ਤਾਰੀਫ ਕਰਾਂ, ਤੇਰਾ ਤਾਂ ਮੁਖੜਾ ਹੀ ਗੁਲਾਬ ਦੇ ਫੁੱਲ ਵਰਗਾ। ਕਿ ਕਿਹੜੇ ਲਫ਼ਜ਼ਾਂ ਨਾਲ ਮੈਂ ਤੇਰੀ ਤਾਰੀਫ ਕਰਾਂ, ਤੇਰਾ ਤਾਂ ਮੁਖੜਾ ਗੁਲਾਬ ਦੇ ਫੁੱਲ ਵਰਗਾ। ਰੱਬ ਨੇ ਬਣਾਈ ਜੋੜੀ, ਇੱਕ ਦਾ ਵਿੱਚੋਂ ਮੂੰਹ ਬਣਾਤਾ। ਯਾਰ ਮਜ਼ਾਕ ਨਾਲ ਮਜ਼ਾਕ ਰਹਿ ਗਿਆ। ਰੱਬ ਨੇ ਬਹੁਤ ਸੋਹਣੀ ਜੋੜੀ ਬਣਾਈ ਹੈ, ਲੰਮੀਆਂ ਉਮਰਾਂ ਬਖਸ਼ੇ ਬਈ, ਧੰਨਵਾਦ ਤੇਰਾ ਸਾਡੀ ਮਚਾਉਣ ਲਈ ਇੰਨੀ। ਰੱਬ ਤੈਨੂੰ ਗੰਦੀ ਤੋਂ ਵੀ ਗੰਦੀ, ਗੰਦੀ ਤੋਂ ਵੀ ਗੰਦੀ ਔਲਾਦ ਦੇਵੇ।
hharman.
ਹਾਂਜੀ ਦੱਸੋ।
ਗੱਲ ਸੁਣ।
ਸੁਣਾਓ।
ਇੱਧਰ ਆ, ਇੱਧਰ ਆ।
ਦੱਸੋ ਜੀ ਦੱਸੋ ਕੀ ਹੈ?
ਸ਼ਦੋਈਆ, ਇਟਲੀ ਇੰਨਾ ਟਾਈਮ ਹੋ ਗਿਆ ਤੈਨੂੰ ਗਏ ਨੂੰ, ਹੁਣ ਵਿਆਹ ਵਿਊ ਕਰਾ ਲਾ। ਹੂੰ ਦੱਸ, ਵਿਆਹ ਨਹੀਂ ਕਰਾਣਾ?
ਬਹਿਣ ਚੋਦ, ਭੈਣ ਚੋ ਮੇਰੇ ਵਿਆਹ ਦੀ ਬਾਹਲੇ ਨੂੰ ਟੈਨਸ਼ਨ ਹੈ ਬਈ, ਪਤਾ ਨਹੀਂ ਕੀ ਚੱਕਰ ਹੈ।
ਬਾਤ ਤਾਂ ਸਹੀ ਹੈ।
ਉਹ ਰੱਬਾ, ਮੇਰੇ ਕਹਿਣ ਤੇ ਤਾਂ ਨਹੀਂ ਇਹੋ ਜਿਹੀਆਂ ਰੀਲਾਂ ਪਾਉਣੋਂ ਹਟਦੇ। ਮੇਰੀ ਗੱਲ ਤੂੰ ਹੀ ਸੁਣ ਲਾ, ਇਹਨਾਂ ਨੂੰ ਸਰਾਪ ਹੀ ਦੇ ਦੇ ਪੰਜ ਪੰਜ ਮੁੰਡਿਆਂ ਦਾ ਤੇ ਛੇ ਛੇ ਕੁੜੀਆਂ ਦਾ, ਜਿਹੜਾ ਸਾਲਾ ਇਹਨਾਂ ਨੂੰ ਹੀ ਪਤਾ ਲੱਗੇ ਗੰਦੀ ਔਲਾਦ ਦਾ ਦੁੱਖ ਕੀ ਹੁੰਦਾ ਹੈ।
ਹਾਏ ਬੇ ਪਾੜਤੀ।
ਫਿਰ ਸਾਨੂੰ ਕੀ ਦੱਸਦੀਆਂ, ਦੋ ਟਾਂਕੇ ਲਵਾ ਲਾ ਡਾਕਟਰ ਕੋਲੋਂ।
ਹਾਂਜੀ ਜੀ, ਕੀ ਹਾਲ ਚਾਲ ਹੈ? ਜਿਵੇਂ ਕਿ ਤੁਹਾਨੂੰ ਪਤਾ ਹੈ, ਅੱਜ ਤੋਂ ਤੁਹਾਡਾ ਭਰਾ ਸੁੱਖਾ ਕਾਲਾ ਪੀ।
ਸੁੱਖਾ ਕਾਲਾ, ਸੁੱਖਾ ਕਾਲਾ ਘੱਟ, ਮੈਨੂੰ ਭੁੱਖਾ ਤੂੰ ਜ਼ਿਆਦੇ ਲੱਗਦਾ। ਜਾ ਯਾਰ, ਤੂੰ ਕਿਹੜੇ ਕੰਮੀ ਵੜ ਗਿਆ ਗੈਂਗਸਟਰ ਵਾਲੀ ਤੇ ਜਾ ਕੇ ਫੋਨ ਫੋਨ ਵੇਚ, ਕੋਈ ਠੰਡਾ ਤੱਤਾ ਪੀ ਜਾ ਕੇ।
ਆਹ ਕੌਲੇ ਤੋਂ ਬਿਨਾਂ ਨਾ ਮੈਨੂੰ ਚਾਹ ਨਹੀਂ ਸਵਾਦ ਲੱਗਦੀ, ਚਾਹੇ ਬੱਠਲ 'ਚ ਦੇ ਦੋ।
ਫਿਰ ਸਾਨੂੰ ਕੀ ਦੱਸਣ ਦੀ ਲੋੜ ਹੈ, ਅਸੀਂ ਤੈਨੂੰ ਪੁੱਛਿਆ? ਐਵੇਂ ਮੇਰੇ ਸਾਲੇ ਭੁੱਖੇ ਨੰਗੇ ਆ ਕੰਮਾਂ ਤੇ ਹੋ ਜਾਂਦੇ ਲੋਕ।
ਤਾਂ ਫਿਲਹਾਲ ਯਾਰ ਅੱਜ ਲਈ ਇੱਥੋਂ ਤਾਈਂ। ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਹਾਂ, ਕਿਸੇ ਵੀ ਵੀਰ ਨੇ ਯਾਰ ਕੋਈ ਗੁੱਸਾ ਨਹੀਂ ਕਰਨਾ, ਕਿਉਂਕਿ ਇਹ ਵੀਡੀਓ ਸਿਰਫ ਇੱਕ ਫਨੀ ਤੌਰ ਤੇ ਬਣਾਈ ਗਈ ਹੈ, ਕਿਉਂਕਿ ਯਾਰ ਤੁਹਾਨੂੰ ਵੀ ਪਤਾ ਹਾਸੀ ਮਜ਼ਾਕ ਚੱਲਦਾ ਹੀ ਰਹਿੰਦਾ ਹੈ।
ਕੋਈ ਬਾਤ ਨਹੀਂ।